ਗੜਵੀ ਮਹੱਲਾ ਪੰਜਵਾ ਪੂਜਵਲ ਵੀਰ ਬ੍ਰਹਮ ਸੁਖ ਸਾਗਰ ਪੂਜਵਲ ਵੀਰ ਬ੍ਰਹਮ ਸੁਖ ਸਾਗਰ ਜਿੰਦਿਆਂ ਬਲਵਾਲੀਆਂ ਪੂਜਾ ਉਪਤ੍ਰਿਖ ਪੂਜਾ ਵਾਲਾ ਜੋ ਪਰਮੇਸ਼ਵਰ ਹੈ ਵੀਰ ਸੂਰਮਾ ਹੈ ਜਾਂ ਬਲਵੀਰ ਬਲ ਭਦਰ ਹੈ ਵੀਰ ਜੋ ਕ੍ਰਿਸ਼ਨ ਆਦਿਕਾਂ ਨੂੰ ਉਤਾਰਨ ਧਾਰਨ ਵਾਲਾ ਹੈ ਉਹ ਜੋ ਉਤ੍ਰਿਖ ਪੂਜਾ ਵਾਲਾ ਉਹ ਬ੍ਰਹਮ ਹੈ ਅਦੇ ਭੂ ਪ੍ਰਥਵੀ ਆਦਿਕਾਂ ਤੋਂ ਜੈ ਪੈਦਾ ਕੀਤੀ ਹੈ ਜਿਨ ਸਾਰੀ ਰਚਨਾ ਸਿੱਖੀ ਆਦਿਕ ਨੂੰ ਜੈ ਕਹਿਦਾ ਕੀਤਾ ਹੈ ਅੰਡਜ ਖਾਣੀ ਜੇਰ ਦੀ ਖਾਣੀ ਸ਼ੇਰ ਦੀ ਖਾਣੀ ਉਦ ਵੀ ਖਾਣੀ ਆਦਤ ਵੀ ਜਿਸ ਨੂੰ ਕਹਿਦਾ ਕੀਤੀ ਉਹ ਤਰਹੀ ਹੋ ਜਨ ਰਾਜ ਉਹ ਪਰਮੇਸ਼ਰ ਹੈ ਉਹ ਬਲਬੀਰ ਸਾਰਿਆਂ ਦੇ ਅੰਦਰ ਬਲ ਦੇਣ ਵਾਲਾ ਵੀਰ ਬਹਾਦਰ ਹੈ ਬ੍ਰਹਮ ਸੁਖ ਸਾਗਰ ਬ੍ਰਹਮ ਉਹ ਵਿਆਪਕ ਹੈ ਸੁਖਾ ਨਾ ਸਮੁੰਦਰਾ হে ਭਾਈ ਗਰਤ ਪਰਤ ਜਹ ਲਿਓ ਅੰਗੂਰੀਆ ਬੇਕੀਆ ਕਰਦੇ হে ਪਰਮੇਸ਼ਰ ਗਰਤ ਪਰਤ ਅਸੀਂ ਮੋਹ ਰੂਪੀ ਗਰਤ ਤੋਂ ਇਹ ਵਿੱਚ ਪਰਤ ਪੈ ਰਹੇ ਹਾਂ ਅਗਿਆਨ ਰੂਪੀ ਗਰਤ ਖਾਤੇ ਜਿ ਡਿੱਗ ਰਹੇ ਹਾਂ ਜਹ ਲਿਓ ਅੰਗਰੀਆ ਸਾਡੀ ਦੁਸ਼ਤੀ ਰੂਪ ਅੰਗਲ ਸੱਚੇ ਪਾਰਸੇ پکڑ ਲੋ ਤਾਨੂੰ ਆਗਦੇ ਚਰਨ ਨਾਲ ਮਿਲ ਲੋ ਦੁਪਰੇ ਹਾਂ ਮੋਹ ਰੂਪੀ ਤੋਂ ਇਹ ਜਿ ਡਿੱਗ ਰਹੇ ਹਾਂ ਵੇ ਮਹਾਦੇਵੀ ਵਰਤ ਕੋਏ ਜਿ ਦਿਖ ਰਹੇ ਹਾਂ ਸਭ ਉਸ ਕੇ ਬਾਦ ਕੈ ਸਾਲੀ ਬੁੱਤੀ ਨੂੰ ਪੂੰਗਲੀ پکڑ ਕੇ ਰਹਾ ਹੈ ਫੂਲੀ ਫੁਲਾ ਦੇ ਤਕੰਨਾ ਸਨੂਪੀ ਇੰਗਲ ਦੇ ਕਰਕੇ ਰਹਾ ਹੈ ਸਰਵਨ ਨਾ ਸੋੜ ਤੇ ਨੈਣ ਸੁੰਦਰ ਨਹੀਂ ਇਹ ਇੱਕ ਆਦਮੀ ਦੇ ਕੰਨਵ ਜੇ ਰਹਾ ਹੈ ਸੁੰਨ ਸਕਦਾ ਹੋਵੇ ਅੱਖਾਂ ਵੀ ਪੂਰਾ ਰੂਪ ਨਾ ਵੇਸ਼ ਕਦੀਆਂ ਹੋਣ ਅੱਖਾਂ ਭੈਗੀਆਂ ਜੀਆਂ ਹੋਰ ਦਾ ਹੋਰ ਕੁਝ ਰਹਿ ਗਿਆ ਹੋ ਨਾ ਰਤ ਗਵਾਰ ਰਤ ਤਕਿੰਗੁਰੀਆ ਫਿਰ ਹੁੰਦੇ ਪਿੰਗਲਾ ਨਾ ਇਹ ਬੋੜਾ ਹੋਵੇ ਨਾ ਇਹ ਨੇਤਰ ਸਾਫ ਨਾ ਹੋਵੇ ਕਿ ਹੋਵੇ ਪਿੰਗਲਾ ਤੇ ਹੱਥ ਵੀ ਜਿੰਦੇ ਘੱਟ ਹੋ ਇਸ ਪ੍ਰਕਾਰ ਦੀ ਹਾਲਤ ਜਿਹਦੀ ਹੋਵੇ ਉਹਦੀ ਉਹਨੂੰ ਮੇਨਤੀ ਹੈ ਇਸੇ ਪ੍ਰਕਾਰ ਮਹਾਰਾਜ ਸਰਬੰਨਾ ਸਰੂਪੋ ਸਾਡੇ ਸਰਬੈਪੁਰ ਸਰੂਪੀ ਕੰਨਾ ਵਿੱਚ ਸੁਰਤ ਗਿਆਤ ਨਹੀਂ ਆਜੇ ਪ੍ਰੇਮ ਦੀ ਲੇਭ ਲਾਉਣ ਦੀ ਆਉਜਾ ਬਜਨ ਸੁਣ ਗਏ ਤਾਂ ਇੱਕ ਕੰਨ ਸਾਹੀਂ ਸੁਣਦੇ ਦੂਏ ਕੰਨ ਸਾਹੀਂ ਨਿਕਲ ਜਾਂਦਾ ਹੈ ਧਾਰਨ ਸ਼ਕਤੀ ਨਹੀਂ ਇਸ ਕਰਕੇ ਕੰਨਾਵਾਂ ਤੇ ਸਾਡੇ ਸੁਣਨਗੇ ਸਰਦਾ ਤੇ ਵਿਸ਼ਵਾਸ ਹੋ ਕੀ ਕੰਨਾ ਸੁਤ ਗਿਆਤ ਨਹੀਂ ਹੈ ਮੈਨ ਸੁੰਦਰ ਨਹੀਂ ਸਾਡੇ ਮਨ ਤੇ ਬੁੱਧ ਦੋਵੇਂ ਜਿੱਤਰ ਸੁੰਦਰ ਨਹੀਂ ਮਾਰੇ ਝੂਠੇ ਸੰਗਲ ਬਿਠਾਉਂਦਾ ਰਹਿੰਦਾ ਗੁੱਦੀ ਮਿੱਠਿਆ ਪਜਾਰ ਸੰ ਮਿੱਠੀ ਕਰਦੀ ਰਹਿੰਦੀ ਹੈ ਇਸ ਕਰਕੇ ਮਨਵਤੁਪੁ ਨੇਤ੍ਰ ਜਿਹੜਾ ਸੁਖੀ ਸੁਮਤੀ ਨੂੰ ਗੋ ਨੇਤ੍ਰ ਨਹੀਂ ਸਾਡੇ ਜਾਂ ਵਿਰਾਗ ਦੇ ਵੇਗ ਰੂਪੀ ਨੇਤ੍ਰ ਨਹੀਂ ਹਨ ਕ੍ਰੋਧ ਤੇ ਬਿਰੋਹ ਗਿਆਨ ਦੇ ਕੀ ਨੇਤ੍ਰ ਸਾਡੇ ਸੁੰਦਰ ਨਹੀਂ ਹਨ ਆਰਤ ਗੁਆਰ ਰਟਤ ਪਿੰਗੁੜੀਆ ਆਰਤੋ ਸਿ ਦੁਖੀ ਹਾਂ ਆਪ ਦੇ ਸਾਹ ਸੰਗ ਕ੍ਰੋਧ ਦੇ ਦਾਰੇ ਵਿੱਚ ਰਟਤ ਪਿੰਗੁੜੀਆ ਜਿਵੇਂ ਟਿੰਗਲਾ ਤੀਜੇ ਪਾਪਸ਼ਾ ਦੇ ਦੂਹੇ ਅੱਗੇ ਜਿਹੜਾ ਸੀ ਨਹੀਂ ਕੋਈ ਸੀ ਜੀ ਪ੍ਰੇਮਾ ਨਾਲ ਪਿੰਗਲਾ ਸੀ ਉਹ ਰੁੱੜ ਰੁੱੜ ਕੇ ਇੱਥੇ ਆਇਆ ਸੀ ਸਵਾਜਪੁਰੇ ਦਾ ਸੀ ਤੇ ਮਹਾਰਾਜ ਦੇ ਬੂਹੇ ਅੱਗੇ ਬੋਲੀ ਜਾਂਦਾ ਸੀ ਕਿਉਂ ਕਹਿੰਦੇ ਸੀ ਗਿਆ ਪਿਛੋਤਾ ਲੱਦਾ ਫੇਰ ਸਿੱਖਰ ਕੇ ਮਾਰਾ ਮੱਖੀਆਂ ਭੰਗੀਆਂ ਕਹੂੰ ਤੇ ਦੂਰ ਕਰ ਦਿਓ ਦਰਵਾਜ਼ੇ ਤੋਂ ਮਾਰਾ ਕਿ ਨਾ ਭਾਈ ਨਿਮਾਨਿਆਂ ਦਾ ਮਾਣ ਹੈ ਗੁਰੂ ਘਰ ਸਾਡੇ ਇਸ਼ਨਾਨ ਵਾਲੇ ਜਲ ਇਸ਼ਨਾਨ ਕਰਾਉ ਹੋਗਾ ਗੁਰੂ ਸਾਹਿਬ ਦੇ ਜਿੱਥੇ ਇਸ਼ਨਾਨ ਕੀਤਾ ਸੀ ਉਹ ਚਵੱਜੇ ਜਿਹੜਾ ਇਸ਼ਨਾਨ ਕਰਾ ਕੇ ਬਸ ਦੇ ਕੇ ਮਾਰੇ ਵੀ ਕਰਨਾ ਦੀ ਬਾਤ ਦਾ ਜਦੋਂ ਕੀਰਤ ਸਿੰਘ ਦੀ ਸਮਾਗੀ ਹੋਈ ਮਾਰੇ ਕਹਿੰਦੇ ਕਿ ਕੋਣ ਦੀ ਹੈ ਅੱਲਾਹੋ ਉਹ ਨੀਲਾ ਲਾਹੇ ਕਾਮਕਰੋਧ ਦੀ ਅੰਗੋ ਮੇੜ ਦਿੱਤੇ ਇਸ਼ਨਾਮ ਦੇ ਜਨ ਨਾਲੇ ਦਾ ਕੋੜ ਮੇੜ ਦਿੱਤਾ ਪਿੰਗਲਾ ਗੁਣਾ ਮੇੜ ਦਾ ਸਾਬਤ ਕਰਤਾ 22 ਸਿੰਘਾਂ ਦੀ ਪੁੱਤਰੀਆਂ ਹੰਦਕਾਰ ਵੀ ਕਰਕੇ ਉਹ ਨਾਮ ਮੁਰਾਰੀ ਰੱਖ ਕੇ ਮਥੋ ਮੁਰਾਰੀ ਨਾਮ ਰੱਖ ਕੇ ਕਹ ਜਿਹੜੇ ਅਨੁਰਖਣ ਕਰਨਗੇ ਨਾਮ ਜਪਣਗੇ ਉਹ ਜੰਮ ਦੇ ਤਾਂ ਨਹੀਂ ਜਾਣਗੇ ਏਡੀ ਵੱਡੀ ਬਖਸ਼ੀ ਕਰਤੀ ਇਸ ਪ੍ਰਕਾਰ ਆੜਕ ਗੁਆਰ ਰੱਟ ਕਿੰਗੁਰੀਆ ਸਾਰਾ ਮੈਂ ਕਿੰਗਲਾ ਹਾਂ ਸਾਧਨਾ ਲਈ ਕੀਰਨ ਨਹੀਂ ਹਾਂ ਮੈਂ ਆਰਕ ਦੁਖੀ ਹਾਂ ਸਭ ਸੰਗੋ ਕੇ ਆਗੇ ਦੁਆਰੇ ਕੇ ਰੱਟ ਕੋ ਬੋਲਦਾ ਹਾਂ ਕਿ ਮੇਰੀ ਰੱਖਿਆ ਕਰੋ ਸਿੱਕੇ ਪਾਦਸ਼ਾਹ ਆਦਿ ਨਾਲ ਵੀ ਕਹਿਰਾਂ ਤੋਂ ਹੀ ਨਾਮੈਂ ਹਾਂ ਦੀਨਾ ਲੋਕ ਦੀ ਕੋੜ ਕਿੰਬੜੇ ਸਹੀ ਹਾਂ ਦੀਨਾ 나ਥ ਅਨਾਥ ਕਰਨਾ ਮੈਂ ਤੇ ਮੇਰੇ ਦੀਪਨ ਨਾਥ ਸਵਾਮੀ ਜੀ ਕਿਹਨ ਆਹ ਗਰੀਬਾਂ ਤੇ ਕਰਨਾ ਵਾ ਕਿਰਪਾਲੀ ਸਿੱਕੇ ਪਾਤਸ਼ਾਹ ਦਾ ਕੋਈ ਸਾਮੀ ਨਹੀਂ ਆਪ ਸਰਿਆਂ ਦੇ ਸਾਮੀ ਹੋ ਸਾਜਨ ਮੀਤ ਪਿਤਾ ਮਹਤਰੀਆ ਸਾਜਨ ਸੱਜਣ ਮਿੱਤਰ ਵੀ ਇਸ ਲੋਗ ਦੇ ਅਤੇ ਸਾਜਨ ਸਾਡੇ ਪ੍ਰਲੋਕ ਦੇ ਮਿੱਤਰ ਐਸ ਲੋਗ ਦੇ ਸਾਡੇ ਮਾਂ ਪਿਓ ਵੀ ਤੁਸੀਂ ਆਪ ਹੋ ਸਿੱਕੇ ਪਾਤਸ਼ਾਹ ਚਰਨ ਕਬਲ ਹਿਰਦੈ ਗਹਿ ਨਾਨਕ ਸਬਦ ਇਹ ਸੱਚੇ ਪਾਤਸ਼ਾਹ ਇਸ ਪ੍ਰਕਾਰ ਆਉਦੇ ਚਰਨਾਂ ਕਮਨਾ ਵਿੱਚ ਯਹਾਨ ਕਰਕੇ ਜਿਹੜਾ ਹਿਰਦੇ ਦੀ ਗ੍ਰਹਿਣ ਕਰਨਾ ਹੈ ਦਿਲ ਦੇ ਹੱਥ ਨਾਲ ਕਬਲ ਕਬਲ ਝੁਟਕੇ ਗ੍ਰਹਿਣ ਕਰ ਲੈਣੇ ਕਦੇ ਦਿਲ ਤੋਂ ਭੁਲਾਉਣੇ ਨਹੀਂ ਹਨ ਭੈ ਸਾਗਰ ਸੰਤ ਪਾਰ ਉਤਰੀਆ ਸ੍ਰੀ ਸੁਖਰ ਸੰਤਾਂ ਨੂੰ ਉਹਨਾਂ ਨੂੰ ਮਾਰੇ ਸੰਸਾਰ ਤੋਂ ਉਹਨਦੇ ਕੋ ਆਤਮਕਾਰ ਉਕਾਰ ਵਿੱਚ ਹੈ ਜਿਹੜੇ ਸੰਤ ਮਹਾਂਤਮਾ ਦੱਸਦੇ ਹੈ ਕਿ ਸਾਡੇ ਤਾਂ ਹੀ ਵਾਹਿਗੁਰੂ ਨੇ ਸੰਕਾਰ ਸਮੋਦ ਤੋਂ ਪਾਰ ਤਾਾਨੂੰ ਵੀ ਪਾਰੋਂ ਕਾਰ ਦੇ ਦੇ ਕੋਈ ਸ਼ਰਮ ਨਾ ਰਾਗ ਗਉੜੀ ਬੈਰਾਗਣ ਮਹੱਲਾ ਪੰਜਵਾ ਇੱਕ ਓ ਓੰਕਾਰ ਸਤਿਗੁਰ ਪ੍ਰਸਾਦਿ ਦੇ ਗੁਸਾਈ ਤਲਾ ਬਾਲ ਪ੍ਰਭੂ ਵਾਹਿਗੁਰੂ ਕੇ ਆਸ ਕਰਕੇ ਕੋ ਬਾਦ੍ਰੀ ਤੀਨੈਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਕੋ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਬੈਰਾਗਨ ਦੀ ਆਪਤੀ ਇਸ ਗੋੜੀ ਦੀ ਉਚਾਰਨ ਕਰਦੇ ਨੂੰ ਪੰਜ ਰੂਪ ਦੇ ਵਿੱਚ ਦਇਆ ਗੁਸਾਨੀ ਮੀਤਨਾ ਦੈਨੋ ਸਾਤੂ ਹੈ ਬੈ ਜਿਆਲੂ ਜਿਸੇ ਕਿਉਂ ਵੜਦਾ ਹੈ ਦਇਆ ਦਾ ਕਰਵੀ ਇਸਲਾ ਨਾਮ ਬੜ ਜਾਂਦਾ ਹੈ ਬੈ ਸਾਤੂ ਰਸਤ ਪਰੇ ਰਕ ਜੋ ਸਾਰਿਆਂ ਦੀ ਪ੍ਰੇਰਨਾ ਕਰਨ ਰਿਹਾ ਹੈ ਪ੍ਰਮੇਸ਼ਰ ਤੂੰ ਐਸਾ ਹੈ ਅਤੇ ਕੈਸਾ ਫਿਰ ਗੁਸਾਈਂ ਪਤਨੀ ਦਾ ਮਾਲਕ ਹੈ ਨੀਤਲਾ ਅਗੇ ਨੀਤਲਾ ਮਿੱਤਰ ਤੈਨੂੰ ਲਾਉਣ ਵਾਲਾ ਹੈ ਆਪ ਦਾ ਪਿਆਰ ਲਾਉਣ ਵਾਲਾ ਹੈ ਆਪ ਆਪ ਦਾ ਐਸਾ ਪਿਆਰ ਲਾਉਣ ਵਾਲਾ ਸੋਹਣਾ ਮਿੱਤਰ ਹੈ ਮਾਦਵ ਦੇ ਘਰੇ ਵਿੱਚ ਆਪ ਦਾ ਪ੍ਰੇਮ ਆਪ ਹੀ ਲਾਇਆ ਸੀ ਆਪ ਦਾ ਨਾਮ ਪਰਾਂ ਬਾਣੀ ਦੁਆਰਾ ਸਾਥੋ ਆਪ ਹੀ ਜਪਾਇਆ ਸੀ ਤੈਂ ਕਿਉਂ ਵਿਹਾਲੂ ਹੈ ਅਤੇ ਪਤਨੀ ਦਾ ਸਾਈ ਹੈ ਵੀਰਿਆ ਮਿੱਤਰਾਂ ਲੋਕ ਪਰਲੋਕ ਦਾ ਤੂੰ ਸੰਗ ਹੈ ਮਾਰਾ ਬਾਸ ਜੀ ਮਾਰਾ ਤੂੰ ਬਸਦਾ ਤੇ ਸਾਡੇ ਨਾਲ ਹੀ ਹੈ ਪਰ ਅਸੀਂ ਤੈਨੂੰ ਨਾਲ ਜਾਣ ਦੇ ਨਹੀਂ ਦੇ ਮੁਖਾਂ ਤੂੰ ਹਿਰਦੇ ਗੁਪਤ ਬਖਸ਼ਣ ਚ ਰਾਤੀ ਤੇ ਉਹ ਭਾਵੇਂ বুঝੀਆਂ ਗੁਵਾਰੀ ਤੂੰ ਸਾਡੇ ਨਾਲ ਮਾਰਾ ਪ੍ਰਤੱਖ ਹੋ ਕੇ ਦੱਸਣਾ ਪਰ ਇਸ ਕਰਕੇ ਸਾਨੂੰ ਬੋਧ ਹੋਵੇ ਕਿ ਤੂੰ ਸਾਡਾ ਸਿਰੂ ਕੋ ਥੰਦਾ ਗੁਰੂ ਸੂਰਾ ਸਦਾ ਰੱਖਾਂ ਸਿੱਕੀ ਬਾਪਾ ਬੋ ਰਹਾ ਤੁਝ ਦਿਨ ਘਰੀ ਨਾ ਜੀਵਨ ਜੀ ਆਤਮ ਜਗਨੀ ਆਦਕੇ ਜਿਨੇ ਘਰੀ ਮਾਤਰੀ ਦੀ ਸਦਾ ਜਿੰਨੇ ਨਹੀਂ ਹੁੰਦਾ ਹੈ ਤਿਗ ਰਹਿਣਾ ਸੂਸਾ ਜੀ ਸੰਸਾਰ ਦੇ ਰਹਿਣੇ ਕਿ ਤਰਹਾਰੀ ਹੈ ਜੀ ਉਸੇ ਸਮਝ ਨਹੀਂ ਮਾਰਾ ਆਪ ਕੋ ਬਿਨੋ ਜੀ ਪ੍ਰਾਣ ਤੋਖ ਦਾਤਿਆ ਜੀ ਸਵਰਗ ਜੀ ਪ੍ਰਾਣਾਂ ਜਿ ਰੱਖਿਆ ਕਰਨ ਵਾਲੇ ਇਹ ਸਾਰੇ ਜਿੰਦਿਆਂ ਦੇ ਹਿਰਦਿਆਂ ਦੇ ਅੰਦਰ ਇਹ ਪ੍ਰਾਣਾ ਦੇ ਅੰਦਰ ਵਸਣ ਵਾਲੇ ਇਹ ਸੁਖਾਂ ਦੇ ਦਾਤਾ ਜੀ ਜਿੰਦਗੀ ਦੇ ਦੇਣ ਵਾਲੇ ਕਿਰਤਿ ਸੱਤਾ ਪਾ ਕੇ ਪ੍ਰਾਣਾ ਦੇ ਦਾਤੇ ਸੁਖਦਾਤਾ ਜੀ ਨੇ ਮੁਖਨੇ ਮੁਖ ਬਲੇ ਹਾਰੀ ਆਤਮਾ ਅੱਖ ਦੇ ਕੋਲਣ ਮੀਟਿੰਗ ਜਿੰਨਾ ਜਿੰਨਾ ਕੋਈ ਬਿਹਾਰ ਜਾਈਏ ਕੁਦੀਏ ਨਾ ਕਰੇ ਅਸੀਂ ਕਿਰਪਾ ਸਾਡੇ ਤੇ ਆਪ ਕਰੋ ਜੀ ਹਸਤ ਆਲੰਬਨ ਦੇਹੂ ਪ੍ਰਭ ਨਰਾਇਣ ਹਸਤ ਆਲੰਬਨ ਆਸਰਾ ਦੇਹੁ ਕਰਨੂ ਵਰਤਹੁ ਉਧਰ ਗੁਪਾਲ ਆਜਾ ਕਿਰਤਾਲੂ ਕੀ ਹਸਤ ਆਲੰਬਨ ਆਸਰਾ ਦੇਹੁ ਅਸੀਂ ਨਰਾਇਣ ਦੀ ਮੋਹ ਰੂਪੀ ਦਰਜ ਤੋਂ ਇਹ ਗੁੰਮੇ ਹੋਏ ਆ ਇਸ ਤੋਂ ਉਧਰ ਹਾਰ ਲਓ ਫਿਰ ਤ੍ਰਿਸ਼ੀ ਦੇ ਪਾਲਕ ਆਪ ਬਚਾ ਲਓ ਮਾਜੇ ਗਰਬ ਰੂਪੀ ਦਰਜ ਤੋਂ ਇਹ ਜਿੰਨੇ ਵਾਰਿਆ ਹੈ ਕੀ ਮਾਰਾ ਮਰ ਕਿਰਪੀ ਕਰ ਤੋਏ ਤੋ ਬਚਾਓ ਇਹ ਮੋਹ ਰੂਪੀ ਕਰ ਤੋਏ ਇਹ ਤੋ ਮੋਹ ਅਗਿਆਨ ਰੂਪੀ ਕਰ ਤੋਏ ਤੋ ਉਧਾਰਨਾ ਕਰੋ ਗੋਪਾਲ ਜੀ ਮੋਹ ਨਿਰਗੁਣ ਮਤ ਖੂਰੀ ਆ ਜੇ ਤੁਸੀਂ ਕਹੋ ਵੀ ਆਪ ਆ ਕੇ ਸਾਨੂੰ ਮੇਜਾ ਨਿੱਤੋ ਕੇ ਤਾਂ ਮਾਰਾ ਮੈਂ ਨਿਰਗੁਣ ਹਾਂ ਮੇਰੇ ਕੋਈ ਗੁਣ ਨਹੀਂ ਆਪ ਦੀ ਪ੍ਰਾਤੀ ਵਾਲਾ ਨਾ ਸੁਖ ਹੈ ਨਾ ਦੈਨ ਕਰਮਨ ਵਿਚਾਰ ਹੈ ਅਪੇ ਬੁੱਧ ਵੀ ਮੇਰੇ ਕਹੈ ਨਹੀਂ ਇਹਨਾਂ ਗੁਣਾਂ ਦੇ ਵਿਚਾਰਨ ਕਰਨ ਦੀ ਤੇਰੀ ਥੋੜੀ ਮੱਤ ਹੈ ਸੱਜੇ ਪਾਤਸ਼ਾਹ ਉਹ ਸਾਦੀ ਦੀਨ ਦਇਆ ਸੱਜੇ ਪਾਤਸ਼ਾਹ ਗਰੀਬਾਂ ਤੇ ਬਿਆਲਤਾ ਕਰਨ ਵਾਲਾ ਹੈ ਕਿਆ ਸੁਖ ਤੇਰੇ ਸੰਮਲਾ ਕਿਹੜੇ ਕਿਹੜੇ ਸੁਖ ਦਿੱਤੇ ਹੋਏ ਮਹਾਰਾ ਸੰਮਲਾ ਯਾਦ ਕਰੀਏ ਸੁਭਾਰੀਏ ਬੰਧ ਸੁਖ ਆਪਨ ਦਿੱਤੇ ਹੈ ਜਿੰਦੀਏ ਕੋ ਬਾਦ ਮਹਕਾਰੀ ਜਿੰਦੀਏ ਰਾਜਪੁਤ ਹਾਰੀ ਜਿੰ ਸਭਨੇ ਬਿਦੀ ਚਾਰ ਜੁਰੀ ਬਿਦੀ ਦੁਆਰਾ ਮਾਰਾ ਆਦਨ ਨਿਰਣਾ ਕਰੀਏ ਕੀ ਕਾ ਨਹੀਂ ਜਾਂਦਾ ਬਯੰਤ ਗੁਣ ਹਨ ਆਦੂ ਦਿੱਤੇ ਹੋਏ ਸਾਰਨੇ ਸਮਾਈ ਦਾਸ ਹਿਤ ਇਸ ਤੇ ਦਾਸਾਂ ਦਾ ਦਾਸਾਂ ਦਾ ਹਿਤ ਪ੍ਰੇਮ ਕਰਨ ਵਾਲੇ ਜੋ ਆਗਦੀ ਸ਼ਰਨ ਪੈ ਜਾਂਦਾ ਉਹਦੀ ਸਮਾਈ ਕਰਨੀ ਉਹਨੂੰ ਮੇਲ ਲੈਣੇ ਆਦ ਗੁੰਨ ਆਏ اے ਦਾਸਾਂ ਦੇ ਪਿਆਰੇ ਸਤਿਗੁਰੂ ਆਗਦੀ ਸ਼ਰਨ ਆਂਦੀ ਸਮਾਈ ਕਰਦੇ ਹੋ ਬਖੀ ਕਰਦੇ ਹੋ ਉਹਨਾਂ ਦੇ ਅਗਨ ਨੂੰ ਬਸ ਕੇ ਮੇਲੇ ਨੇ ਲੇਖਾ ਛੋੜਾ ਲੇਖਾ ਉਤ ਹੈ ਅੰਨੇ ਗੁੰਨੇ ਉਵਾਰੀ ਉਸੇ ਅਗਮ ਅਪਾਰ ਮਹਾਰਜ ਜੀ ਸਰਗਣ ਅਤੀਤ ਰੂਪ ਹੋ ਨੰਮ ਜੀ ਦਮ ਦਾ ਸਿਕਲਪਾਂ ਮੁਕਲਪਾਂ ਦਾ ਵਿਸ਼ਾ ਨਹੀਂ ਉੱਪਰ ਤੋਂ ਕੋਈ ਗੱਦੀ ਦਾ ਵਿਸ਼ਾ ਨਹੀਂ ਕਿ ਆ ਪ੍ਰਾਪਤ ਹੋ ਜਾ ਅਗੇ ਪ੍ਰਕਿਰਤੀ ਦੇ ਕਾਰਨ ਆਰਤ ਹੋ ਆਪ ਫਾਗਲ ਪਦਾਰਥ ਆਸਤ ਸਿੱਧਾ ਸਾਰੇ ਪਦਾਰਥ ਨੂੰ ਮਿਲ ਗਏ ਕਾਰਨ ਦੀ ਅਰਥ ਦੀ ਕਾਮ ਦੀ ਮੋਖ ਦੀ ਅਰਥ ਦੀਆਂ ਮੁਖਨ ਅਣਾਂ ਅਣੂ ਵਰਗੇ ਗ੍ਰੀਕ ਬਣ ਜਾਣਾ ਮੈਂ ਮੱਧ ਕੀ ਵਰਗੇ ਭਾਰੇ ਬਣ ਜਾਣਾ ਵਰਮ ਜਿ ਪ੍ਰਿਆਰ ਕੇਆਂ ਅੱਖ ਪਹਿਲੀਆਂ ਸਿੱਲੀਆਂ ਮੁਖ ਸਿੱਲੀਆਂ ਬਣੀਆਂ 10 ਗ੍ਰਾਣ ਮੰਨੀਆਂ ਨੇ ਸਿੱਲੀਆਂ ਜੋਗਾ ਅਭਿਆਸੀ ਜਨ ਸ਼ਕਤੀ ਜਨ ਗਉਣ ਤੇ ਮੁਖ ਸ਼ਕਤੀ ਦਾ ਨਾਮ ਸਿੱਧੀਆਂ ਹੈ ਤੋਂ ਅਠ ਮੁਖ ਮਨੀਆਂ ਹਨ ਇਹਦੀਆਂ ਜਿਹੜੀਆਂ ਸਿੱਧੀਆਂ ਹਨ ਉਹ ਅਠ ਸਿੱਧੀਆਂ ਦੇ ਵੀ ਆਪ ਦੇਣ ਵਾਲੇ ਹੋ ਸਾਰੇ ਪ੍ਰਕਾਰ ਸੀ ਦੇਣ ਵਾਲੇ ਹੋ ਕਿਸੇ ਪ੍ਰਕਾਰ ਸਿੱਕੇ ਪਰਸ਼ਾ ਵਿਰਾਗ ਵੇ ਖੜ ਸੰਤੀ ਮੁਖ ਇੱਛਾ ਤੇ ਸਰਬਨ ਮਨ ਤੋਂ ਹੀ ਆਪ ਤੋਂ ਤਾਂ ਤੂੰ ਦੱਸੋ ਨੂੰ ਇਹ ਅਠ ਸਹਿਜ ਨੂੰ ਵੀ ਆਪ ਸਿੱਧ ਕਰਨ ਵਾਲੇ ਹੋ ਯਮਨੇ ਵਾਸਨਾ ਪ੍ਰਾਣਾ ਜਾਂ ਆਪਣੇ ਗਿਆਨ ਸਮਾਜ ਲਈ ਆ ਕਰਨੀ ਗੋਦ ਦੇ ਦੀ ਸਿੱਧ ਕਰਨ ਨੂੰ ਆ ਰਹੇ ਹੂੰ ਇਸੇ ਪ੍ਰਕਾਰ ਸਕੇ ਪਾਤਸ਼ਾਹੀ ਜੀ ਨੂੰ ਆਜ ਚਾਰ ਜੋ ਅੰਤਰ ਕਰਨ ਮਨੁਬੁੱਧ ਕੇ ਹੰਕਾਰ ਹੈ ਜਿਹਦੇ ਸਲੋਕ ਸੁਣੀ ਸਰੂਪ ਜੀਵ ਜੋ ਚਾਰ ਪ੍ਰਕਾਰ ਦੀਆਂ ਮੁਕਤੀਆਂ ਦੀ ਸਿੱਧ ਕਰਨ ਨੂੰ ਆ ਰਹੇ ਹੂੰ ਇਸੇ ਪ੍ਰਕਾਰ ਸਕੇ ਪਾਤਸ਼ਾਹੀ ਜੀ ਨੂੰ ਆਜ ਇਸੇ ਆਸਤਿਕ ਅਠਾਂ ਪੈਂਤਾਂ ਦਾ ਜਿਹੜਾ ਸਰੀਰ ਹੈ ਜੋ ਜੀ ਸੇਵਕ ਪ੍ਰਾਪਤ ਕੀਤ ਆਪੀ ਹੋ ਨਾਮ ਮਹਾਰਸਮਾ ਜਿਹੜਾ ਚਾਹਦਾ ਨਾਮ ਜੋ ਮਹਾਰਿ ਬ੍ਰਹਮਾ ਨਦੀ ਜੀਣ ਵਾਲਾ ਉਹ ਸਾਡੇ ਹਿਰਦੇ ਚ ਵਸੇ ਕਿਰਪਾ ਕਰੋ ਤੋਂ ਪ੍ਰਸੰਨ ਕਹੇ ਕੇਸ਼ਵ ਦੇਸ਼ੇ ਧਾਰੀ ਪ੍ਰਮੇਸ਼ਰ ਉਹ ਸੁਭਿਚੰਤ ਕਰਨ ਵਾਲੇ ਤੇ ਸੋਹਣੇ ਮੁਖ ਜੀ ਮੰਮਲੇ ਵਾਲਾ ਸਰਦਿੰਗ ਸਿੰਘ ਧਾਰਨ ਵਾਲੇ ਕੇਸ਼ਵ ਧਾਰੀ ਪ੍ਰਮੇਸ਼ਰ ਹੋ ਕੋਹ ਪੁਸ਼ੰਨ ਕੋਈ ਕੇਸਨਾ ਕਿੰਸੇ ਪੀਤੀ ਕੇਸਵਾ ਜਲਾਲ ਕਾਂ ਦੀ ਸੈਨ ਕਰੀਏ ਕਰਕੇ ਕੇਸ਼ਵ ਨਾਮ ਪਿਆ ਹੈ ਕੋਹ ਜਲਾਲ ਕਾਂ ਦਾ ਆਧਾਰ ਰੂਪ ਪਰਮੇਸ਼ਰ ਤੋ ਪਦੀ ਪ੍ਰਕਾਸ਼ੀਆਂ ਤੇ ਆ ਪੁਸ਼ੰਨ ਹੋਏ ਹੋ ਏ ਜਨ ਹਰ ਗੁਣ ਦਾ ਜਨ ਪ੍ਰੇਮੀ ਹਰੀ ਆਪ ਦੇ ਜਿਨਾ ਜਾ ਗਾ ਆਸਥਾਨ ਬਣ ਜਾਂਦੇ ਆ ਉਹ ਗੁਣਾਂ ਨੂੰ ਬਾ ਗ੍ਰਹਿਣ ਕਰ ਲੈਂਦੇ ਹਨ ਅਤੇ ਉਹ ਜਨਨ ਦਿੰਦੇ ਹਨ ਮਾਤ ਪਿਤਾ ਸੁਤ ਬੰਧਤ ਗੁਣ ਜਗਾਂ ਦੇ ਫਾਰਸੀ ਤੇ ਉਹ ਗੁਣਾਂ ਦੀ ਗਾਹ ਜਗਾਂ ਦਣ ਜਾਂਦੇ ਹੈ ਗੁਣਾਂ ਨੂੰ ਗ੍ਰਹਿਣ ਕਰਨ ਵਾਲੇ ਦਣ ਜਾਂ ਦੇਸ਼ ਬਾਸ਼ਾ ਦੇ ਅਤੇ ਉਹ ਗੁਣਾਂ ਨੂੰ ਗਾਹ ਗਾਉਂਦੇ ਹਨ ਮਾਤ ਪਿਤਾ ਸੁਤ ਬੰਧਤ ਗੁਣ ਵਿਸ਼ਿਆਂ ਨੂੰ ਗਾਹ ਦਵਾ ਲੈਂਦੇ ਹਨ ਮਾਤ ਪਿਤਾ ਸੁਤ ਬੰਧ ਤੂ ਏ ਮਹਾਰਾਜ ਸਾਰਿਆਂ ਦੇ ਮਾਤਾ ਰੂਪ ਵੀ ਆਪ ਹੋ ਪਿਤਾ ਰੂਪ ਵੀ ਆਪ ਹੋ ਸੁਤਨੂ ਦੀ ਆਪ ਹੋ ਸਰੰਗੀ ਵੀ ਆਪ ਮਾਤਾ ਭਾਨੀ ਵੀ ਕਿਹਾ ਜੀ ਆਮ ਦਾਸ ਆ ਪੁੱਤਰ ਵੀ ਹਰਗੋਬਿੰਦ ਸਾਹਿਬ ਕੋ ਵੀ ਮਹਾਦੇਵ ਆਲ ਕੋ ਸਭ ਸਾਡੇ ਤੁਸੀਂ ਹੋ ਤੂੰ ਮੇਰੇ ਤ੍ਰਾਣ ਆਧਾਰ ਤੂੰ ਸਰਸਾ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੈਵੇਂ ਮਾਤਾ ਖਿਮਾ ਰੂਪ ਕੋ ਸੂਤ ਸੰਤੋਖੀ ਪੁੱਤਰ ਗਿਆਨੀ ਕੋ ਸੁਬੰਧੀ ਸਰਬਣਾ ਦੇ ਕੋ ਤਵਾ ਆਪੀ ਹੂੰ ਸਾਜ ਨਾਏ ਤੂੰ ਮੇਰੇ ਪ੍ਰਾਣ ਆਧਾਰ ਉਸੇ ਸਾਜੇ ਪ੍ਰਾਣ ਦਾ ਆਸਵਾਪ ਰੂਪ ਹੋ ਆਕੀ ਸਾਜ ਸੰਗ ਨਾਨਕ ਭਜੈ ਜੀ ਸਾਜ ਸੰਗ ਦੇ ਚ ਆਉਦਾ ਭਜਨ ਕਰਦੇ ਹਾਂ ਦੇਖ ਤਰਿਆ ਸੂਤ ਸਾਹਿਬ ਬੈਨਕਾ ਜੀ ਨੂੰ ਉਸਨੂੰ ਸਾਧਨੋਂ ਨੰਨ ਤਰਨ ਕੀਤਾ ਹੈ ਉਹ ਮੁਕਤ ਹੋ ਗਿਆ ਜੀ ਕਿਰਪਾ ਦ੍ਰਿਸ਼ਟੀ ਕਰਕੇ ਗਉੜੀ ਬੈਰਾਗਨ ਰਹੁਏ ਕੇ ਸ਼ੰਤ ਕੇ ਘਰ ਮਹੱਲਾ ਪੰਜਵਾ ਇੱਕ ਉਹ ਅਹੰਕਾਰ ਸਤਗੁਰ ਪ੍ਰਸਾਦ ਹੈ ਕੋਈ RAM ਕੇ ਆਰੂ ਗਾਵੇ ਕ੍ਰਿਸ਼ਨ ਜੀ ਰਹੁਏ ਦੇ ਸ਼ੰਮ ਜਿਹੜੇ ਹੈ ਪੁਰਾਣੇ ਲੋਕ ਗਾਇਆ ਕਰਦੇ ਰਹਿ ਰਹਿ ਕੇ ਜੀ ਨੂੰ ਗਾਇਆ ਜਾਂਦੇ ਟਕਾਟਾ ਆ ਕੇ ਉਰ ਹੋਏ ਕੇ ਸ਼ੰਤ ਹੋਦੇ ਸਨ ਇਹ ਗੋਬੀ ਨੀਅ ਤੇ ਪੇਟਾ ਗਾਉਣ ਵਾਲੇ ਹੁੰਦੇ ਆ ਜਿਹੜੇ ਉਹ ਐਂਉਂ ਗਾਉਂਦੇ ਆ ਮਾਈਏ ਤੇ ਨਿਕੰਦ ਜਾਈਏ ਬਲ ਬਲ ਜਾਈਏ ਇਸ ਚਾਲ ਦੇ ਨਾਲ ਉਹ ਗਾਉਂਦੇ ਆ ਉਹ ਚਾਲ ਚਲ ਹੋਏ ਤੇ ਸ਼ਬਦ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ ਆ ਘਰ ਤੇ ਕਾਨੀਏ ਪਾਪਾ ਸਾਹਿਬ ਸਭ ਤੋਂ ਉਚਾਰਨ ਕਰਦੇ ਹਾਂ ਮੈਂ ਪਰ ਹੋਏ ਰਹੇ ਕਿ ਜੀ ਨੂੰ ਸ਼ਬਦ ਆਈ ਜਾਣ ਪਰ ਹੋਏ ਤੈ ਇਤਨੇ ਗ੍ਰਹਿਣ ਹੋ ਆਸੇ ਕਿ ਕੋ ਰਾਜ ਰੂਪ ਗ੍ਰਹਿਣ ਵਾ ਕੇ ਸ਼ੰਤ ਗਿਆਨ ਹੋ ਯੋਧਾਰੀ ਸੁਨਹਿਤ ਗਾਏ ਜਾਂ ਉਹ ਪਾਣੀਏ ਪਾਸ਼ਾ ਚਾਰਨ ਕਰਦੇ ਹਨ ਇੱਕ ਉਹ ਅੰਕਾਰ ਸਤਗੁਰ ਪ੍ਰਸਾਦ ਹੈ ਕੋਈ ਰਾਮ ਪਿਆਰੂਗਾ ਜਿਸ ਨਾਲ ਬਖੀਤਨਾ वगैरह ਨਿਕਲੀ ਹੋਵੇ ਮਾਈਆਂ ਹੋੜੀ ਹੋੜੀ ਪੇਟਾ ਦੇਵੀ ਦੀਆਂ ਲੌਂਦੀਆਂ ਪਹਾੜਨਾ ਜੇ ਚਾਲ ਚੋਲ ਚਾਲ ਵਿੱਚ ਗਾਉਣਾ ਆ ਗਿਆ ਹੈ ਜੀ ਹੈ ਕੋਈ ਰਾਮ ਪਿਆਰੂਗਾ ਜਿਸਨੂੰ ਪਰਮੇਸ਼ਰ ਓਂਕਾਰ ਸਾਰੇ ਮਾਤਰ ਪ੍ਰਕਾਸ਼ ਤੋਂ ਸਦਗੁਣਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਕਰਵੇ ਕಲ್ಯਾਨ ਸੁਖ ਹੈ ਕੋਈ ਰਾਮ ਪਿਆਰੂ ਕੋਈ ਹੈ ਭਾਈ ਦੁਨੀਆਂ 'ਚ ਮਰਦਾ ਹੈ ਜਿਹੜਾ ਪਿਆਰੇ ਰਾਮ ਦੇ ਤਾਂ ਹੀ ਜਾਣਾ ਕਰੇ ਕੋਈ ਹੈ ਕਰੋੜਾਂ 'ਚੋਂ ਕੋਈ ਹੋਵੇ ਕਾ ਕੋਟ ਨਾ ਨਾਮ ਕੋ ਨਾਰਾਇਣ ਦੇ ਚੀਤ ਕੋਈ ਐਸਾ ਹੈ ਸੂਰਮਾ ਜੇ ਰਾਮ ਮੰਨੂ ਜਿੱਤ ਕੇ ਮੁਕਾਰਾ ਨੂੰ ਜਿੱਤ ਕੇ ਇੰਦਰੀਆਂ ਨੂੰ ਜਿੱਤ ਕੇ ਵਿਸ਼ਿਆਂ ਨੂੰ ਜਿੱਤ ਕੇ ਸੇ ਰਾਮ ਪਿਆਰੇ ਆਕਾਰ ਤੁਮੇ ਗੁਣਾ ਨੂੰ ਗਾਵੇ ਕੋਈ ਕੋਟਾਂ ਵਿੱਚ ਨਹੀਂ ਹੈ ਸਰਵ ਕਲਿਆਣ ਸੂਖ ਸੱਚ ਪਾਵੈ ਤੈਨੂੰ ਸੈਰਿਓ ਮੁਕਤੀਆਂ ਪ੍ਰਾਪਤ ਹੋ ਜਾਣਗੀਆਂ ਸਲੋਕ ਕ੍ਰਿਮ ਤੁਮੂ ਸੁਨੀਲ ਦੀ ਇਹ ਜਾਵਤ ਹੈ ਆਪੇ ਕੈਵਲ ਮੋਖ ਜੀਵਨ ਮੁਕਤੀ ਇਵਲੇ ਮੁਕਤੀ ਆਪਕ ਸਾਰੀਆਂ ਕਲਿਆਣਾਂ ਤੇ ਸੱਚੇ ਸੁਖ ਰੂਪ ਨੂੰ ਉਹ پا ਲਵੇਗਾ ਜੋ ਕਦੇ ਸੁਖ ਨਾਸ ਨਾ ਹੋਵੇ। ਰਾਉ ਬਨ ਬਨ ਪੂਜਤ ਫਿਰਤ ਬੈਰਾਗੀ ਉਸ ਵਾਹਿਗੁਰੂ ਦੀ ਬਾਤ ਦੀ ਬਾਤ ਤੇ ਬਰਾਗੀ ਹੋਈ ਗੁਪਤੀ ਸੰਤਾਂ ਦੀ ਭਗਤਾਂ ਦੀ ਕੋਈ ਜ ਸੰਤ ਮਿਲੇ ਪ੍ਰਾਣ ਆਧਾਰੇ ਰਾਮ ਤਾਣ ਤਨ ਖੀਨ ਤੇ ਆਦਮ ਨਿੰਦ ਤੇ ਆਰੇ ਰਾਮ ਮਹਾਤਮਾ ਕੋਈ ਕਲਪਾਂ ਤੱਕ ਪਪ ਕਰਦੇ ਐ ਸਾਧਨ ਕਰਦੇ ਐ ਉਸ ਕਰਨ ਮੈਨੂੰ ਆਪ ਤੇ ਸ਼ਿਵ ਜੀ ਦੀ ਆਵਾਜ਼ ਕਿਹਾ ਸ਼ਿਵ ਜੀ ਨੇ ਜੋਗ ਸਾਧਨਾ ਕਰਦੇ ਹਨ ਫਿਰ ਜਦ ਗਹੀ ਗੰਗ ਫਿਰ ਮੋਲਣਾ ਚੀਤ ਤਸਮ ਪਾਸ਼ਣ ਦੇ ਕੇ ਸ਼ਿਵ ਜੀ ਉਸ ਪਰਮੇਸ਼ਰ ਦੀ ਆਦਮਾ ਕਰਦੇ ਸਿਰ ਤੋਂ ਵੀ ਨਦੀਆਂ ਗੰਗਾ ਵਰਗੀਆਂ ਡਾਗੀਆਂ ਫਿਰ ਵੀ ਚਿਤ ਨਹੀਂ ਮੋੜਿਆ ਹਰ ਵਜ ਕੋ ਉਸ ਵਾਹਿਗੁਰੂ ਵੱਲ ਲੱਗੇ ਰਹੇ ਉਹ ਮਹਾਦੇਵ ਬੈਰਾਗੀ ਦਾਵਾ ਜੁ ਮਹਾਦੇਵ ਬੈਰਾਗੀ ਜਿਨ ਧਿਆਨ ਨਿਰੰਤਰ ਜਾਣਿਓ ਇਸ ਪ੍ਰਕਾਰ ਗਣਾ ਬਣ ਕੋਈ ਮਧੂ ਬਣ ਵਿੱਚ ਕੋਈ ਬਿੰਦਰਾ ਬਣਾਣ ਆਦਕਾਂ ਕੇ ਭਾਗ ਦੇ ਸੁਧੂ ਬਰਾਗੀ ਹੋ ਕੇ ਸੰਸਾਰ ਤੋਂ ਉਪਰਾਮ ਹੋਏ ਹੋ ਕੇ ਕਿਉਂ ਭਾਗਤ ਨੇ ਜਿਸ ਸਰਕਾਰ ਮਧੂ ਬਣ ਵਿੱਚ ਪਰਮੇਸ਼ਰ ਦਾ ਚਿੰਤਨ ਕੀਤਾ ਸੀ ਪੰਜਾਂ ਮਹੀਨੇ ਜਮਾਰਾ ਦੀ ਪ੍ਰਾਪਤੀ ਕਰਨੀ ਸੀ ਇਸੇ ਪ੍ਰਕਾਰ ਬਨ ਬਨ ਫਿਰਤ ਖੋਜ ਕੋਈ ਬਾਣਿਆਂ ਨੂੰ ਬਣਾਵਣਾ ਕੋਈ ਬਖਨੇ ਲੀੜੇ ਪਾ ਕੇ ਕੋਈ ਖੱਟੇ ਲੀੜੇ ਪਾ ਕੇ ਕੋਈ ਕਾਲੇ ਲੀੜੇ ਪਾ ਕੇ ਕੋਈ ਚਿੱਟੇ ਲੀੜੇ ਪਾ ਕੇ ਉਹ ਬਣਾ ਬਣਾ ਕੋਈ ਦਾਣਿਆਂ ਨੂੰ ਸਾਰੇ ਜਿਹੜੇ ਹਿਰਦੇ ਆਤੇ ਕਈ ਬਣਾ ਬਣਾ ਦੇ ਅੰਦਰ ਬਾਣ ਪ੍ਰਸਤੀ ਬਣ ਬਣ ਕੇ ਘਾੜਦੇ ਫਿਰਦੇ ਆ ਕਈ ਬਨ ਪਾਣੀਆਂ ਦੇ ਕਿਨਾਰੇ ਕਿਨਾਰੇ ਹੀ ਆਪਣੇ ਬਹੁਤ ਸੁਨਿਆਸੀ ਬਣ ਕੇ ਬਹੁਤ ਬਿੰਦਾ ਦੇ ਉਹਦੇ ਕੋ ਪਾਣੀ ਉਥੇ ਤੁਰੇ ਫਿਰਨ ਸੁਨਿਆਸਾਰ ਕੇ ਇਸ ਤਰਕਾਰ ਬਾਰੇ ਨੂੰ ਬਣਾ ਬਣਾ ਕੇ ਕਈ ਵਿਰਾਗੀ ਜੋਗਾ ਵਿਰਾਗੀ ਰਾਮਾਨੰਦ ਕੋਈ ਆਵੀ ਬਣਾ ਰਾਮਨੰਦ ਦੇ ਉਪਾਸ ਬਣਨ ਕੇ ਜੋ ਸਿਧ ਨਿਦੇਸ਼ ਨੂੰ ਆਦਤ ਬਣ ਕਰਕੇ ਵਿਰਲੇ ਕਾਹੂ ਏਕ ਲਿਵ ਲਾਗੋ ਕੋਈ ਕੋਈ ਦਰਲਾ ਐਸਾ ਪੁਰਖ ਹੈ ਜਿਦੀ ਇੱਕ ਪਰਮੇਸ਼ਰ ਦੀ ਲਿਵ ਲੱਗੀ ਹੋਵੇ ਦ੍ਰਿਤੀ ਜੁੜੀ ਹੋਵੇ ਜੇਨ ਹੜ ਪਾਇਆ ਸੇ ਵੱਡ ਭਾਗ ਜਿਨਾਂ ਜਿਨਾਂ ਨੇ ਹਰੀ ਅਕਾਲ ਪੁਰਖ ਨੂੰ ਪ੍ਰਾਪਤ ਕਰ ਲਿਆ ਹੈ ਕਾਹੀ ਉਹ ਬਹੁਤ ਵੱਧਿਆ ਭਾਗਾਂ ਵਾਲੇ ਪੁਰਖ ਹਨ ਬ੍ਰਹਮਾ ਦੇ ਸੰਕਾਗਤ ਕੀ ਚਾਹੇ ਸੋ ਕੋਰੀ ਜਲਦੀ ਵਾਹਿਗੁਰੂ ਦੀ ਇਤਰਾਫੀ ਜੀ ਨੂੰ ਬ੍ਰਹਮਾ ਦੇ ਆਗ ਲੈ ਕੇ ਚਾਹੁੰਦੇ ਹਨ ਬ੍ਰਹਮਾ ਜੀ ਦੇ ਆਗ ਕੋ ਬਗਦਦ ਦੇ 무ਨੀ ਆਗ ਕੋ ਹੋਰ ਰੋਮ ਰਿਸ਼ੀ ਆਗ ਕੋ ਸਾਰੇ ਜਿੰਨੇ ਬ੍ਰਹਮਾ ਦੇ ਦੇਸ਼ਕਾਦਕ ਪੁੱਤਰ ਹਨ ਸਾਰੇ ਜਿਸ ਨੂੰ ਚਾਹੁੰਦੇ ਹਨ ਬਾਲਖਿਲ ਆਗ ਕੋ ਖੱਥ ਲਾ ਕੋ ਇਹਦੇ ਪੁੱਤਰ ਹਨ ਉਹ ਵੀ ਜਿਸ ਨੂੰ ਕਹਿੰਦੇ ਹਨ ਇਹੋ ਪ੍ਰਕਾਰ ਸੰਕਿਸ਼ਨੰਦਨ ਸਾਤਨ ਸੰਤ ਕੁਮਾਰ ਇਹ ਚਾਰੇ ਭਰਾ ਜਿਸ ਤਰ੍ਹਾਂ ਇਹ ਜੀ ਬ੍ਰਹਮਾ ਦੇ ਪੁੱਤ ਹਨ ਨਾਰਦਾ ਦੇ ਇਹ ਵੀ ਸਾਰੇ ਜਿਸ ਵਾਹਕ ਨੂੰ ਕਹਿੰਦੇ ਹਨ ਸੰਕਿਸ਼ਨੰਦਨ ਸਾਤਨ ਸੰਤ ਕੁਮਾਰ ਹਰ ਵੰਦਰ ਵਿੱਚ ਜੀਵਾਨਾ ਜੇ ਲੱਗੇ ਰਹਿੰਦੇ ਹਨ ਇੱਕ ਵਾਰੀ ਦੀ ਗੱਲ ਹੈ ਕਿ ਸੰਕਿਸ਼ਨੰਦਨ ਸਾਤਨ ਸੰਤ ਕੁਮਾਰ ਇਹ ਚਾਰੇ ਭਰਾ ਜਿਹੜੇ ਸਨ ਇਹ ਰਸਤੇ ਚੁਰੇ ਜਾਂਦੇ ਸਨ ਕਿ ਸ਼ਿਵਜੀ ਸਮਾਦੀ ਲਈ ਬੈਠਾ ਸੀ ਸ਼ਿਵਜੀ ਨੂੰ ਮੱਥਾ ਨਹੀਂ ਟੇਕਿਆ ਨਾ ਟੇਕਣ ਦੇ ਜੀ ਕਾਲ ਬੀ ਨਰਾਜ ਹੋ ਗਈ ਕਹਿਣ ਲੱਗੀ ਕੰਧਾ ਤੁਸੀਂ ਮੱਥਾ ਨਹੀਂ ਟੇਕਿਆ ਜਾ ਉੱਠ ਬਣ ਜਾਓ ਉੱਠ ਬਣ ਕੇ ਵਿਚਰਨ ਲੱਗ ਗਏ ਫਿਰ ਜਾ ਕੇ ਜੀ ਹੁਣ ਤਾਂ ਖੁਸ਼ ਹਾਂ ਤੁਸੀਂ ਕਹਿੰਦੇ ਸਾਡਾ ਕੀ ਬਿਗੜਿਆ ਹੋਇਆ ਅਸੀਂ ਸੋ ਮੌਰ ਸੋਜਾ ਜਾarni ਕਰਨੀ ਪੈਂਦੀ ਉੱਤੋਂ ਦੇਖਾਂ ਦੀ ਹਕੂਮਤਾਂ ਧੂ ਲੈਣੇ ਫਿਰ ਕਵਾਰੀ ਜੀ ਕਹਿਣ ਲੱਗੀ ਕਹਿੰਦਾ ਕਿ ਸ਼ੂਦਰ ਬਣੋ ਤੇ ਸ਼ੂਦਰ ਬਣਗੇ ਤੇ ਫੇਰ ਵੀ ਖੁਸ਼ ਬੈਠੇ ਰਹਿਗੇ ਜੀ ਵੀ ਆਰ ਫੇਰ ਕਹਿੰਦੀ ਤੁਸੀਂ ਮੇਰੇ ਪੁੱਤਰ ਬਣ ਜਾਓ ਉਸ ਵੇਲੇ ਸਾਧ ਸੰਗਤ ਜੀ ਕਾਮਕਾਰ ਦੇ ਕੇ ਬਣਗੇ ਇਸ ਸਰਕਾਰ ਪੁਰਾਣ ਸੰਕ ਸੰਦਨ ਨੂੰ ਸਨਾਤਨ ਸੰਤ ਕੁਮਾਰਾ ਦੇ ਕੋਈ ਉਸ ਪਰਮੇਸ਼ਰ ਨੂੰ ਚਾਹੁੰਦੇ ਹਨ ਇੱਕ ਵਾਰੀ ਜੀ ਗਾਨਾ ਬ੍ਰਹਮਾ ਦੇ ਪਾਸ ਆਏ ਚਾਰੇ ਭਰਾਤਾ ਬ੍ਰਹਮਾ ਜੀ ਪਰਸ਼ਨ ਕਰਦੇ ਨੇ ਕਿ ਦਾ ਮਨ ਜਿਹੜਾ ਇੰਦਰੀਆਂ ਤੋਂ ਸੁਤੰਤਰ ਹੋ ਕੇ ਕਿਵੇਂ ਆਕਾਬਰ ਹੋਵੇਗਾ ਉਹ ਆਕਾਬ ਸੀ ਬ੍ਰਹਮ ਜੀ ਪ੍ਰਸੰਗ ਹੁੰਦਾ ਉਸ ਵੇਲੇ ਬ੍ਰਹਮਾ ਉੱਤਰਨ ਦੇਖ ਕੇ ਮਖੌਲ ਕਰਨ ਲੱਗੇ ਕਹਿੰਦੇ ਸਾਡਾ ਪਿਤਾ ਕਹੋਣਾ ਹੈ ਕਿ ਨਹੀਂ ਉਹ ਵੀ ਪਤਾ ਨਹੀਂ ਉਸ ਵੇਲੇ ਬ੍ਰਹਮਾ ਅੰਵਾਰਾ ਨੂੰ ਦੇਖ ਕੇ ਜੀ ਕਹਿੰਦਾ ਕਿ ਮਹਾਰਾ ਮੇਰੇ ਪੁੱਤਰ ਮੈਨੂੰ ਮਖੌਲ ਕਰਦੇ ਹੈ ਮੇਰੀ ਤਾਇ ਜ ਰੱਖੋ ਉਸ ਦੇ ਹੰਸਾ ਉਚਾਰ ਘਰ ਕੇ ਅੰਤਰੀਅਮ ਨਹੀਂ ਆਏ ਸੰਸੈਦ ਦੇ ਅੱਗੇ ਕਰਕੇ ਜੇ ਸਾਹਮਣੇ ਬੈਠ ਗਏ ਤੇ ਉਸ ਦੇ ਸੰਤ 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 ਕੁਮਾਰ ਆਇਆ ਕੋਈ ਕਿੰਨ ਲਗੇ ਤੁਸੀਂ ਕੌਣ ਹੋ ਕਿ ਕਿ ਵੀ ਤੁਸੀਂ ਬਸੋ ਆਉਦੇ ਰਹੇ ਨੇ ਤੇ ਤੁਸੀਂ ਬਰਮਾ ਦੇ ਪੁੱਤਰ ਤੇ ਬਰਮਾ ਦੇ ਪੁੱਤਰ ਨੂੰ ਜੀ ਕਿ ਹਾਂ ਸੰਤਕਿਸ਼ਨ ਦੀ ਆਪਣੀ ਸਾਧਾ ਕਿਹੋ ਜਿਹਾ ਨਾਮ ਹੈ ਚੰਗਾ ਮੇਰੇ ਪਰਸ਼ਨ ਦਾ ਉੱਤਰ ਦਿਓ ਕਹਨ ਲਗੇ ਤੁਸੀਂ ਬਸੋ ਕੀ ਪਰਸ਼ਨ ਹੈ ਕਿੰਨੇ ਪਰਸ਼ੁਮ ਦਾ ਫੇਰ ਚਰਾਂਗੇ ਜਿਸੇ ਨੂੰ ਦੱਸੋ ਕਿ ਤੁਸੀਂ ਜੇ ਵੀ ਚੀਜ਼ ਨੂੰ ਆਪਣਾ ਮੰਨਦੇ ਹੋ ਜੇ ਤਾ ਤਣਾ ਨੂੰ ਮੰਨਦੇ ਹੋ ਤਾਂ ਕੰਮ ਖੋੜਦਾ ਵੀ ਕੰਨਾਂ ਤੋਂ ਤੇ ਮੀੜਾ ਵੀ ਕੰਨਾਂ ਤੋਂ ਤਾਂ ਹੈ ਅਜੇ ਜੇ ਤੁਸੀਂ ਆਤਮਾ ਨੂੰ ਕਹਿੰਦੇ ਹੋ ਆਤਮਾ ਜਮਨ ਮਾਰਨ ਕਿ ਨਹੀਂ ਆਉਂਦਾ ਤੁਹਾਡਾ ਸਵਾਲ ਜਿਹੜਾ ਕਰਨਾ ਹੈ ਕਿ ਜੋਗ ਨਹੀਂ ਹੈ ਕੋਣ ਕੇ ਸੰਕਾਟ ਦੇ ਮਿੱਤਰ ਹੋ ਗਏ ਸੇ ਬ੍ਰਹਮਾ ਦੇ ਪਰਸ਼ੁਮ ਦੇ ਪਿੱਛੇ ਕਿ ਜਿਹੜਾ ਮਾਨਵ ਹੈ ਤੇ ਅੰਦਰ ਕੀ ਮੇਂਦਰੀਆਂ ਤੋਂ ਬਾਗਲ ਹੋਵੇ ਕਿੰਦਰ ਸਭ ਦੇ ਆਸੇ ਟਿਕ ਸਕਦਾ ਹੈ ਸੁਣ ਕੇ ਸੰਕਾਚਕਾਰ ਕਹਿੰਦਾ ਧਰਮ ਚੱਲੇਗਾ ਹੰਸਾਵਤਾਰਨ ਇਹਨਾਂ ਨੂੰ ਸੰਸਾ ਮਿਲਿਆ ਸੀ ਕਿ ਉਹ ਸੰਕਿਸ਼ਮਿੰਦ ਨੂੰ ਸੁਣਾਤ ਕਿ ਸੰਦ ਕੁਮਾਰ ਆਕਤੀ ਗਉਂਦੇ ਹਨ ਇੱਕ ਵਾਰੀ ਬ੍ਰਹਮਾਂ ਤਪ ਕਰਦੇ ਹੋਏ ਨੇ ਕਿਹਾ ਤੇ ਪੁੱਤਰੇ ਤੁਸੀਂ ਲਾਜ ਸੰਭੋ ਤੇ ਮੈਂ ਤਪ ਕਰਨਾ ਹੈ ਇਹ ਕਹਿਣ ਲੱਗੇ ਕਿ ਦਾਜੀ ਸਲਾਹ ਕਰਕੇ ਦੱਸਾਂਗੇ ਕਿ ਹਾਂ ਨੇ ਸਲਾਹ ਦਿੱਤੀ ਕਹਿੰਦੇ ਕਿ ਉਹ ਆਪਣਾ ਔਖਾ ਹੋਇਆ ਹੈ ਪਰਬੰਧ ਕਰਦਾ ਹੋਇਆ ਆਪਾਂ ਗੰਭੀਰੀ ਕਰੂ ਉਸ ਵੇਲੇ ਪਰਮੇਸ਼ਰ ਦੀ ਜਾਨ ਨੂੰ ਗ੍ਰਗਤ ਬਣ ਕੇ ਸਾਹਮਣੇ ਕੱਢ ਲਾਗੇ ਸ੍ਰੀ ਨਾਰਦ 무ਨੀ ਕਹਦਾ ਕਿ ਕੰਦਾ ਅੱਜ ਤੇਰਾ ਕੰਮ ਕਰਿਆ ਕਰੂ ਅੱਜ ਲੋਕਾਂ ਦੀ ਚੋਲੀਆਂ ਦਾ ਕੰਮ ਵੀ ਕਰਦਾ ਕਰੂ ਕਿਉਂ ਨਾਰਦ 무ਨੀ ਇਹ ਹਾਇਆ ਹੋਇਆ ਕੋਈ ਸਨ ਕਿਸੇ ਨੂੰ ਸੁਨਾਤੀ ਸੰਤ ਕੁਮਾਰ ਵੀ ਜਿਸ ਪਰਮੇਸ਼ੀ ਨੂੰ ਚਾਹੁੰਦੇ ਹਮ ਜੋ ਵੀ ਜਤੀ ਸਿੱਧ ਹਰ ਆਹ ਹੈ ਇਹ ਬ੍ਰਹਮਾ ਵੀ ਜਿਸ ਨੂੰ ਚਾਹੁੰਦਾ ਨਾਲ ਹੀ ਦਾੰਤ ਨਹੀਂ ਪਾਸ ਕਿੱਸੀ ਬ੍ਰਹਮਾ ਕੋ ਆਹ ਹੈ ਜੋ ਵੀ ਜਤੀ ਸਿੱਧ ਹਰ ਆਹ ਹੈ ਜੋ ਵੀ ਗੋਰਖ ਨਾ ਆਜੇ ਕੋ ਤੇ ਜਤੀ ਬਚੈ ਕੋ ਆਜੇ ਕੋ ਸੁੱਧ ਕਤਲ ਸੁੱਧ ਆਜੇ ਕੋ ਤੇ ਸਭ ਹਰੀ ਨੂੰ ਆਹਰ ਨਾਲ ਚਾਹੁੰਦੇ ਆ ਚਾਹੇ ਦਾ ਅਰਥ ਹੈ ਆਹ ਚਾਹੁੰਦੇ ਹੁਣ ਅਹਰ ਬਲਾਸਤ ਜਨੈ ਹੋ ਗਿਆ ਜੰਮ ਉਹ ਸਭ ਪਰ ਆਪ ਜੋ ਸੂਹ ਹਰ ਗੁਣ ਦਾ ਹੈ ਛਲੂਆਂ ਦੀ ਪ੍ਰਾਪਤੀ ਹੁੰਦੀ ਹੈ ਉਹ ਹਰਿ ਦੇ ਗੁਣ ਨੂੰ ਗ੍ਰਹਿਣ ਕਰ ਲਿਆ ਹੈ ਉਹ ਹਰਿ ਦੇ ਗੁਣ ਨੂੰ ਜਾਹ ਵਿਚਾਰ ਗਿਆ ਹੈ ਉਹ ਗੰਗਾ ਹੈ ਪਾ ਕੀ ਸਾਰਨ ਜਿਨ ਦੇਸਰਤ ਨਹੀਂ ਉਸ ਦੇ ਨੀਸ਼ੀ ਦਾ ਸ਼ਰਮ ਹੈ ਕਾਇਨ ਨੂੰ ਕਦੇ ਪਰਮੇਸ਼ਰ ਕਦੇ ਹੁੰਦਾ ਨਹੀਂ ਹੈ ਵੱਡ ਭਾਗੀ ਹਰ ਸੰਤ ਨੂੰ ਮਿਲਾਂਗੇ ਵਣੇ ਤਾਂ ਅਧਿਆਲੇ ਹਰੀ ਦੇ ਸੰਤਾਂ ਨਾਲ ਮਿਲਦੇ ਹਨ ਜਿਨ੍ਹਾਂ ਨੂੰ ਕਦੇ ਵੀ ਪਰਮੇਸ਼ਰ ਨਹੀਂ ਨਿਕਲਦਾ ਹੁੰਦਾ ਹੈ ਕਦੇ ਵੀ ਮਿਲੇ ਰਹਿੰਦੇ ਐ ਵਿਛੜਦੇ ਨਹੀਂ ਹਾਂ ਵੱਡਾਂ ਭਾਗਾਂ ਵਾਲੇ ਹਰੀ ਦੇ ਸੰਤਿਆਂ ਨੂੰ ਵਿਦਿਆਇ ਦੀ ਇੱਛਾ ਪਾਜੀ ਗਈ ਹੈ ਉਹ ਹਰਿ ਦੇ ਸੰਤ ਕਿਰਪਾ ਕਰਕੇ ਮਾਰੇ ਮਿਲ ਆਵੇ ਵੱਡਿਆ ਭਾਗਾ ਕਰਕੇ ਜਨਮ ਮਰਨ ਤੇ ਨੀਲੇ ਨਾ ਨਾਤਵ ਨੂੰ ਜਮਨ ਤੇ ਮਰਨਾ ਮੂਲ ਉੱਕਾ ਹੀ ਨਹੀਂ ਹੈ ਜਮਨ ਮਰਨੋਂ ਬਾਹਰ ਪਰਵਕਾਰੀ ਜਗ ਵਿੱਚ ਆਏ ਸਰ ਕਿਰਪਾ ਮਿਲ ਪ੍ਰੀਤ ਮੁਪਿਆਰੇ ਜਾਨੇ ਅਕਾਲ ਪੁਰਖਵਾਹੀ ਕਿਰਪਾ ਨਿਖੀ ਕਰਕੇ ਸਾਨੂੰ ਮਿਲਣਾ ਕਰ ਬਿਨੋ ਸੁਨੋ ਤ੍ਰਬ ਈਚ ਅਪਾਰ ਜੀਵ ਸੁਨੋ ਗੋਬੀ ਪ੍ਰਕਿਰਤੀ ਦੇ ਪਾਰ ਆ ਕੇ ਰਹਿ ਕੋ ਸਾਡੀ ਬੇਨਤੀ ਨੂੰ ਬੇਨਤੀਆਂ ਦੇ ਬੇਨਤੀ ਨੂੰ ਸੁਣੋ ਨਾ ਨਿਤ ਮਾਗਤ ਨਾਮ ਆਧਾਨ ਸੁਦੀ ਸਤਿਅਮ ਆਏ ਜੋ ਨਾਮ ਦਾ ਆਸਰਾ ਮੰਗੇ ਹਾਂ ਇਹ ਸਾਰੇ ਦੇ ਪਾਸੋਂ ਮੰਗੀਏ ਉਸ ਪ੍ਰਕਾਰ ਸਰਗੁਣੀ ਨੂੰ ਔਰ ਗੁਰ ਦੇ ਸੰਤੋ ਜਾਰ ਨਹੀਂ ਦਿੱਖੇ ਹਮ ਕੋ ਨੂ ਸੁਨੋ ਪ੍ਰਭ ਜੀ ਤੇ ਹਾ ਪਾਰੇ ਨਾਨਕ ਨਾਮਿਤ ਨਾਮ ਆਧਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ